ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ 8 ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ 4 ਤਾਂ ਆ ਗਈਆਂ ਤੋਕੜ ਗਾਵਾਂ ਤੇ ਇੱਕ ਆ ਗਈ ਤੋਕੜ ਗੱਬਣ ਚੈੱਕ ਪਾਸ ਵੈੜ ਤੇ ਦੋ ਆ ਗਈਆਂ ਬਾਈ ਕੋਲੇ ਵੱਛੀਆਂ ਤੇ ਇੱਕ ਇੱਧਰ ਬਾਈ ਗੱਬਣ ਵੈੜ ਆ ਗਈ, ਥੋੜੇ ਦਿਨਾਂ ਦੀ ਕਰਮ ਵਾਲੀ, ਇਹ ਵੀ ਕੱਚੀ ਆ। ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਬਾਈ, ਫਾਰਮ ਚੋਂ ਵੀਡੀਓ ਬਣਾ ਰਹੇ ਆ, ਫਾਰਮ ਚੋਂ ਹੀ ਬਾਈ ਇਹ ਮੰਨ ਕੇ ਚੱਲੋ ਵੀ ਅੱਠ ਨਗ ਅੱਜ ਸੇਲ ਕਰ ਰਿਹਾ ਹੈਗਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਹਾਂ, ਬੱਚੀ ਖੋਲੇ ਗੱਬਣ ਬੱਚੀ।
ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਆਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ, ਚੜ੍ਹਦੀ ਕਲਾ ਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਜੀ ਆਪਣਾ ਕੁਲਦੀਪ ਸਿੰਘ, ਵੈਸੇ ਗੋਰਾ ਕਹਿੰਦੇ ਆ ਜੀ। ਪਿੰਡ ਆਪਣਾ ਕਾਂਗੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ ਆਪਾਂ ਨੂੰ?
ਨੇੜੇ ਪਿੰਡ ਸਲਾਬਤਪੁਰਾ ਰਹਿ ਗਿਆ, ਇੱਧਰ ਦੀਨਾ ਸਾਹਿਬ ਰਹਿ ਗਏ।
ਠੀਕ ਹੈ ਵੀਰੇ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ 98729 37788।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਤੋਕੜਾ ਇਹ?
ਹਾਂਜੀ।
ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਆਪਣੇ ਕੋਲ ਤੀਜਾ ਸੂਆ।
ਤੀਜਾ ਸੂਆ।
ਹਾਂਜੀ ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਬਾਈ ਜੀ ਇਹ ਸੂਈ ਸੀ, ਮੇਰੇ ਖਿਆਲ 7ਵੇਂ ਮਹੀਨੇ ਸੂਈ ਹੋਊਗੀ।
ਠੀਕ ਹੈ ਵੀਰੇ।
ਹਾਂਜੀ।
ਤੇ ਕਿੰਨਾ ਦੁੱਧ ਆ ਬਾਈ ਹੁਣ ਇਹਦੇ ਥੱਲੇ?
ਦੁੱਧ ਹੁਣ ਤਾਂ ਬਾਈ ਇਹਦੇ ਥੱਲੇ 10-11 ਲੀਟਰ ਦੁੱਧ ਹੋਊਗਾ।
ਠੀਕ ਹੈ।
ਜਿਹੜਾ ਸਹੀ ਹੋਊਗਾ। ਤੇ ਕਹਿਣ ਨੂੰ ਤਾਂ ਜੋ ਮੈਂ 15 ਕਹਿ ਦੋ, ਜੋ ਮਰਜ਼ੀ ਕਹੋ, ਉਹਦਾ ਬਾਈ ਕੱਲ੍ਹ ਨੂੰ ਅਗਲੇ ਚੋਣਾ ਚੋ ਕੇ ਲਿਆਣਾ ਹਨਾ, ਉਸ ਗੱਲ ਦਾ ਕੋਈ ਉਹ ਨਹੀਂ ਗਾ।
ਠੀਕ ਹੈ ਬਾਈ। ਸਹੀ ਗੱਲ ਆ ਬਾਈ। ਤੇ ਉਹ ਚੋਣ ਚ ਬਾਈ ਇੱਕ ਨੰਬਰ ਆ ਸਾਰੇ ਥਣਾਂ 'ਚ?
ਹਾਂ, ਜਮਾ ਜਮਾ ਇੱਕ ਨੰਬਰ ਬਾਈ।
ਠੀਕ ਆ। ਹੱਥੀਂ ਚੋਣਾ ਕਿ ਮਸ਼ੀਨ ਤੇ ਫਿਰ ਆਪਾਂ?
ਮਸ਼ੀਨੀ, ਜਿਵੇਂ ਮਰਜ਼ੀ ਚੋਏ ਤਾਂ ਜਿਵੇਂ ਹੱਥੀਂ ਚੋਏ, ਚਲੋ ਕੋਈ ਉਹ ਨਹੀਂ ਗਾ।
ਉਹ ਵੈਸੇ ਠੀਕ ਆ। ਬਾਈ ਕਹਿੰਦਾ ਭਾਵੇਂ ਹੱਥੀਂ ਚੋ ਲਓ, ਭਾਵੇਂ ਚਲੋ ਬਾਈ ਮਸ਼ੀਨ ਤੇ, ਕੋਈ ਚੱਕਰ ਹੀ ਨਹੀਂ। ਬਾਕੀ ਨਾੜਾਂ ਨੂੜਾਂ ਹਵਾਨੇ ਤੇ ਚੈੱਕ ਕਰ ਸਕਦੇ ਹੋ, ਲੇਵਾ ਚੈੱਕ ਕਰ ਸਕਦੇ ਹੋ, ਫੀਟਿੰਗ ਵਾਲਾ ਆ ਗਿਆ ਕਰਮ ਵਾਲੀ ਨੂੰ। ਥਣ ਵੀ ਇੱਕ ਨੰਬਰ ਲੱਗਿਆ, ਬਹੁਤ ਸੋਹਣਾ ਥਣ ਆ ਬਾਈ, ਇੱਕੋ ਜਿਹਾ ਥਣ ਲੱਗਿਆ ਵਾ। ਬਾਕੀ ਕੱਦ ਕਾਠ ਵਾਲੀ ਆ, ਵੱਡੀ ਬੁੱਢੀ ਫੁੱਲ ਆ ਬਾਈ, ਵਜਨ ਬਹੁਤ ਆ ਬਾਈ ਵੈੜ ਚ ਹਨਾ।
ਹਾਂਜੀ ਹਾਂਜੀ ਹਾਂਜੀ।
ਕੋਈ ਵੀ ਵੀਰ ਆਊਗਾ ਬਾਈ, ਛੋਟੀ ਜੀ ਮੰਨ ਕੇ ਨਾ ਆਇਓ। ਤੇ ਤੋਰਾ ਬਾਈ ਆਪਾਂ ਇੱਕ ਅੱਧੀ ਦੀ ਚੈੱਕ ਕਰਾਵਾਂਗੇ ਕਿਉਂਕਿ ਵੀਡੀਓ ਵੀ ਵੱਡੀ ਹੋ ਜਾਂਦੀ ਆ। ਤੇ ਹਾਂ, ਉਹ ਚੈੱਕ ਕਰਵਾ ਦਾਂਗੇ ਤੋਰਾ ਤਾਰਾ ਤਾਂ ਬਾਈ।
ਤੋਕੜ ਗੱਭਣ ਦਾ ਚੈੱਕ ਕਰਵਾ ਦਿਓ।
ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ?
ਮੁੱਲ ਆਪਾਂ ਫੋਨ ਤੇ ਕਰ ਲਾਂਗੇ, ਬਸ ਜਾਇਜ਼ ਹੀ ਹੋਣਗੇ ਰੇਟ ਆਪਣੇ।
ਮਤਲਬ ਸਾਰੀਆਂ ਦੀ ਫੋਨ ਤੇ ਹੋਊ?
ਜਾਂ ਹਾਂ, ਜਾਇਜ਼ ਹੀ ਹੋਣਗੇ ਰੇਟ ਬਾਈ।
ਠੀਕ ਹੈ ਬਾਈ।
ਹਾਂਜੀ।
ਰੇਟ ਬਾਈ ਕਹਿੰਦਾ ਬਾਈ ਜਾਇਜ਼ ਰਹਿਣਗੇ ਤੇ ਰੇਟ ਆਪਾਂ ਕਰਾਂਗੇ ਫੋਨ ਤੇ। ਚੋਣ ਚਵਾ ਬਾਈ ਕਹਿੰਦੇ ਬਾਈ ਇਹਦਾ ਇੱਕ ਨੰਬਰ ਲੱਗਿਆ ਵਾ। ਬਾਕੀ ਚਵਾਈ 'ਚ ਵੀ ਸਮਾਂ ਪਿਆ ਗਾ, 3:14 ਕੁ ਮਿੰਟਾਂ ਦਾ ਟਾਈਮ ਹੁੰਦਾ, ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾ ਲਿਓ। ਕਿੰਨੇ ਕੁ ਵਜੇ ਚਵਾਈ ਸ਼ੁਰੂ ਹੁੰਦੀ ਹੈ ਬਾਈ ਆਪਣੀ?
ਅਸੀਂ ਬਾਈ ਜੀ 5 ਕੁ ਵਜੇ ਕਰ ਲਾਂਗੇ।
ਠੀਕ ਆ, 5 ਕੁ ਵਜੇ ਬਾਈ ਕਹਿੰਦਾ ਆਪਣੀ ਬਾਈ ਚਵਾਈ ਸ਼ੁਰੂ ਹੁੰਦੀ ਆ, ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾ ਲਿਓ। ਤੇ ਬਾਕੀ ਉਹ ਠੰਡੀ ਹੋਊ ਬਾਈ ਪੂਰੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ 2 ਨੰਬਰ ਤੇ ਬਾਈ ਕਿਹੜਾ ਸੂਆ ਆ ਗਈ ਬਾਈ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਸੂਈ?
ਇਹਨੂੰ ਬਾਈ ਨਾ ਬੱਚਾ ਸਿੱਟ ਗਈ ਸੀ ਗਰਮੀ ਦੇ ਵਿੱਚ, ਡਰਾਈ ਕੀਤੀ ਵੀ।
ਠੀਕ ਠੀਕ ਹੈ ਵੀਰੇ।
ਹਾਂਜੀ, ਦੁੱਧ ਹੈਗਾ ਇਹਦੇ ਥੱਲੇ 7 ਕਿਲੋ ਜਮਾ ਤੋਲਮਾ, 7 ਤੋਂ 8 ਹੋਊਗਾ, 7 ਤੋਂ 6 ਨਹੀਂ ਹੋਣਾਗਾ।
ਠੀਕ ਹੈ ਬਾਈ।
ਹਾਂਜੀ, ਹੁਣ ਆਪਾਂ ਵੀ ਤਾਂ ਵੇਚਦੇ ਹਾਂ, ਆਪਾਂ ਸੱਜਰ ਪਸ਼ੂ ਪਾਉਣੇ ਆ, ਇਸ ਕਰਕੇ ਵੇਚਦੇ ਹਾਂ ਕਿਉਂਕਿ ਗਾਂਹ ਸਮਾਈ ਪੈ ਜਾਣੀ ਇਹਨੂੰ ਪਾਲਣ ਨਾਲ ਨੂੰ, ਹਾਂਜੀ ਹਾਂਜੀ।
ਸਹੀ ਗੱਲ ਆ।
ਜਦੋਂ ਬੱਚਾ, ਹਾਂ, ਡਰਾਈ ਕੀਤੀ ਹੋਈ ਸੀ, ਬੱਚਾ ਸਿੱਟ ਗਈ ਸੀਗੀ।
ਬਾਈ ਨੇ ਮੰਨ ਕੇ। ਠੀਕ ਹੈ ਵੀਰੇ।
ਹਾਂਜੀ ਹਾਂਜੀ। ਹੁਣ ਆਪਾਂ ਟੀਕਾ ਛਡਵਾਇਆ ਇਹਦੇ।
ਠੀਕ ਹੈ। ਕਿੰਨੇ ਦਿਨ ਹੋ ਗਏ ਹੁਣ ਟੀਕਾ ਲੱਗੇ ਨੂੰ?
ਹਾਂਜੀ। ਟੀਕੇ ਛਡਵਾਉਣ ਤੋਂ ਥੋੜੇ ਦਿਨ ਹੋਏ ਜੀ, ਕਿਉਂਕਿ ਸਮੇਂ ਦੇ ਹਿਸਾਬ ਨਾਲ, ਹੁਣ ਰੁੱਤ ਦੇ ਹਿਸਾਬ ਨਾਲ ਆਪਾਂ ਛਡਵਾਤਾ ਟੀਕਾ, ਮੂਹਰੇ ਚੱਲ ਚੰਗੀ ਰੁੱਤ ਚ ਆ ਜਾਂਦਾ ਜਾਨਵਰ।
ਥੋੜੇ ਦਿਨ। ਠੀਕ ਹੈ ਬਾਈ।
ਹਾਂਜੀ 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 ਹਾਂਜੀ।
ਬਾਕੀ ਜਾਤ ਕੁਆਲਿਟੀ ਬਹੁਤ ਆ ਹਨਾ। ਤੇ ਕਿੰਨੇ ਕੁ ਦੁੱਧ ਤੋਂ ਟਰਾਈ ਕੀਤੀ ਹੈ ਬਾਈ ਉਦੋਂ ਤੁਸੀਂ?
ਦੁੱਧ ਤੋਂ ਬਾਈ ਜੀ ਸੀਗਾ ਤੇ 27 ਲੀਟਰ, 28 ਲੀਟਰ ਦੁੱਧ।
ਠੀਕ ਆ, ਮਤਲਬ ਚੰਗੇ ਰਿਕਾਰਡ ਤੇ।
ਹਾਂਜੀ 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 ਹਾਂਜੀ।
ਠੀਕ ਆ। ਤੇ ਬਾਕੀ ਕੱਦ ਕਾਠ ਦੀ ਗੱਲ ਕਰੀਏ ਬਾਈ, ਫੁੱਲ ਬਰੀਡ ਇਹਦੀ ਚੈੱਕ ਕਰ ਸਕਦਾ, ਫੇਸ ਵਗੈਰਾ, ਰੰਗ ਰੂਪ ਬਹੁਤ ਪਿਆਰਾ ਗਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ। ਬਾਕੀ ਥਣਾਂ ਦਾ ਸਾਈਜ਼ ਵੀ ਬਹੁਤ ਚੰਗਾ ਗਾ। ਲੈ ਚੈੱਕ ਕਰ ਸਕਦੇ ਬਾਈ ਥਣਾਂ ਦਾ ਸਾਈਜ਼, ਗੁਲਾਬੀ ਇਹਨੂੰ ਥਣ ਲੱਗਿਆ ਵਾ, ਬਹੁਤ ਸੋਹਣਾ ਥਣ ਲੱਗਿਆ ਵਾ। ਤੇ ਦੁੱਧ ਬਾਕੀ ਇਹਦੇ ਥੱਲੇ ਬਾਈ ਨੇ ਦੱਸਿਆ 7 ਲੀਟਰ। ਬਾਈ ਮੰਨ ਕੇ ਚੱਲੋ ਜਿਹੜੀਆਂ ਮਤਲਬ ਇਹ ਤੋਕੜਾਂ ਗੱਭਣਾ, ਤੋਕੜ ਗੱਭਣਾ ਜਾਂ ਤੋਕੜਾਂ, ਜੇ ਕੋਈ ਵੀਰ 2 ਟਾਈਮ ਜਾਂ 4 ਟਾਈਮ ਆਪਦੀ ਤਸੱਲੀ ਕਰ।
ਚੋ ਕੇ ਲੈ ਜਾ ਬਾਈ, ਆਪ ਤਸੱਲੀ ਕਰਕੇ ਲਿਆਵੇ।
ਠੀਕ ਹੈ ਵੀ, ਕੋਈ ਚੱਕਰ ਨਹੀਂ।
ਹਾਂ, ਕੋਈ ਚੱਕਰ ਨਹੀਂ ਬਾਈ।
ਠੀਕ ਹੈ ਵੀਰੇ। ਤੇ ਵੀਰੇ ਇਹਦਾ ਮੁੱਲ ਫਿਰ ਕੀ ਰਹੂਗਾ? ਇਹਦਾ ਹੀ ਫੋਨ ਤੇ ਰਹੂ?
ਫੋਨ ਤੇ ਹੀ ਕਰ ਦਿਆਂਗੇ ਜੀ, ਕੋਈ ਨਹੀਂ, ਬਿਲਕੁਲ ਜਾਇਜ਼ ਹੋਣਗੇ ਰੇਟ।
ਠੀਕ ਹੈ, ਸਾਰਿਆਂ ਦੀ ਫੋਨ ਤੇ ਕਰ ਦਿਆਂਗੇ।
ਹਾਂਜੀ ਹਾਂਜੀ
ਠੀਕ ਹੈ ਬਾਈ। ਬਾਕੀ ਕੱਦ ਬੰਨੀ ਹੋਣਾ ਛੋਟੀਆਂ ਮੰਨ ਕੇ ਆਇਓ ਕਿ ਨਹੀਂ ਬਾਈ ਕੋਈ?
ਹਾਂਜੀ ਹਾਂਜੀ ਹਾਂਜੀ। ਪੂਰਾ ਡੌਲ ਤੁਹਾਡੇ ਸਾਹਮਣੇ ਨੇ।
ਸਹੀ ਗੱਲ ਆ, ਫੁੱਲ ਕੱਦ ਵਾਲੀਆਂ। ਬਾਕੀ ਹਵਾਨਾ ਇਹਦਾ ਵੀ ਆਪਾਂ ਬਾਈ ਤੁਹਾਨੂੰ ਚੈੱਕ ਕਰਵਾਉਣਾ ਲੈ, ਹਵਾਨਾ ਇਹਦਾ ਵੀ ਚੈੱਕ ਕਰ ਸਕਦੇ ਪਿੱਛੇ ਤੋਂ। ਜਿਸ ਹਿਸਾਬ ਨਾਲ ਦੁੱਧ ਆ ਉਸ ਹਿਸਾਬ ਨਾਲ ਹਵਾਨਾ ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਆ ਬਾਈ। ਤੇ ਤੋਰਾ ਤਾਰਾ ਬਾਈ ਕਹਿੰਦਾ ਬਾਈ ਇੱਕ ਨੰਬਰ ਆ, ਜਦੋਂ ਤੁਸੀਂ ਆਓਗੇ ਭਾਵੇਂ ਤੋਰ ਕੇ ਵੀ ਦੇਖ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ 3 ਨੰਬਰ ਤੇ ਬਾਈ ਕਿਹੜਾ ਸੂਆ ਆ ਗਿਆ?
ਇਹ ਬਾਈ ਜੀ ਦੂਜਾ ਸੂਆ ਸੀ। ਇਹ ਨਾ ਐਕਚੁਅਲੀ ਆਪਣੇ ਦੋਸਤ ਨੇ ਗਾਈਆਂ ਦਿੱਤੀ ਸੀ ਮੈਨੂੰ, ਕਹਿੰਦਾ ਲੈ ਜਾਓ, ਥੋੜੀ ਥਾਂ ਦੀ ਤੰਗੀ ਆ ਗਈ।
ਇਹਨੂੰ ਕਰਿਓ ਬਾਈ ਸਾਈਡ। ਠੀਕ ਹੈ।
ਉਹਦੀ ਬਸ ਰੱਖਦੇ ਇੱਕ ਦੋ ਪਸ਼ੂ ਆ। ਉਹਨੇ ਉਹਦੇ ਕੋਲ, ਮੈਂ ਤਾਂ 12 ਕਿਲੋ ਦੁੱਧ ਸੀਗਾ ਇਹਦੇ ਥੱਲੇ, ਪਰ ਇਹ ਮੇਰੇ ਕੋਲ ਇੱਕ ਤਾਂ ਮੇਰਾ ਭਈਆ ਚਲਿਆ ਗਿਆ, ਉਹਨੂੰ ਹੋ ਗਏ 4-5 ਦਿਨ ਚਲੇ, ਇੱਕ ਫੀਡ ਫੂਡ ਦਾ ਬਦਲਾ ਆ ਗਿਆ।
ਠੀਕ ਹੈ।
ਹੁਣ ਇਹਦੇ ਉੱਤੇ 10 ਲੀਟਰ ਦੁੱਧ ਹੋਊਗਾ।
ਠੀਕ ਹੈ ਬਾਈ।
ਹਾਂ, ਕਿਉਂਕਿ ਆਪਦੀ ਚਲੋ ਜੇ 2-4 ਦਿਨ ਉੱਦਾਂ ਦੀ ਸੇਵਾ ਕੀਤੀ, ਮੰਨ ਲਓ 12 ਲੀਟਰ ਉਹਦੇ ਕੋਲ ਸੀਗਾ ਦੁੱਧ। ਮੇਰਾ ਦੋਸਤ ਹੀ ਪਿੰਡੋਂ ਫੌਜੀ ਆ, ਉਹਦੇ ਕੋਲੇ ਆਈ ਵੀ ਆ, ਉਹਦੇ ਕੋਲ ਸੰਭਾਈ, ਮੈਨੂੰ ਕਹਿੰਦਾ ਲੈ ਆ ਤੇਰੇ ਚੱਲ ਬੰਦਾ ਹੈਗਾ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਉਹ ਕੁਦਰਤੀ ਭਈਆ ਤਿੰਨ ਚਾਰ ਉਹਦੀ ਮਦਰ ਢਿੱਲੀ ਹੋ ਗਈ, ਭਈਆ ਚਲਿਆ ਗਿਆ।
ਤੇ ਇਹਦੇ ਥੱਲੇ ਕਿੰਨਾ ਕੁ ਦੁੱਧ ਆ ਬਾਈ?
ਹੁਣ ਹੋਊਗਾ 10 ਕਿਲੋ, 10-11 ਕਿਲੋ ਹੋਊਗਾ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਕਿੰਨਾ ਕੁ ਟਾਈਮ ਸੂਈ ਨੂੰ ਹੋ ਗਿਆ?
ਇਹਨੂੰ ਸੂਈ ਨੂੰ ਬਾਈ 2.5 ਕੁ ਮਹੀਨੇ ਹੋਇਆ, 2.5-3 ਕੁ ਮਹੀਨੇ ਹੋਇਆ।
2.5 ਤੋਂ 3 ਮਹੀਨੇ ਹੋ ਗਏ ਹਨਾ।
ਹਾਂਜੀ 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 ਹਾਂਜੀ
ਤੇ ਬਾਕੀ ਜੇ ਹੁਣ ਗੱਲ ਕਰੀਏ ਇਹਨਾਂ ਦੀ ਬਾਈ ਜਾਤ ਕੁਆਲਿਟੀ, ਜਾਤ ਕੁਆਲਿਟੀ 'ਚ ਇਹਨਾਂ 'ਚ ਕੋਈ ਕਮੀ ਨਹੀਂ, ਚੰਗੇ ਕੱਦ ਵਾਲੀਆਂ, ਚੰਗਾ ਇਹਨਾਂ ਦਾ ਵਜਨ ਆ। ਬਾਕੀ ਬਰੀਡ ਇਹਨਾਂ ਦੀ ਚੈੱਕ ਕਰ ਸਕਦੇ ਹੋ ਤੁਸੀਂ, ਕੰਨ ਚੈੱਕ ਕਰ ਸਕਦੇ ਹੋ, ਛੋਟਾ ਕੰਨ, ਬੋਦੀ ਬਾਦੀ ਫੁੱਲ ਕਮਾਲ ਦੀ, ਫੁੱਲ ਵਜਨ ਵਾਲੀ ਵੈੜ ਆ ਗਈ। ਬਾਕੀ ਬਾਈ ਕਹਿੰਦਾ ਇੱਕ ਤਾਂ ਬੰਦਾ ਵੀ ਮਤਲਬ ਲੇਬਰ ਵਾਲਾ ਚਲਿਆ ਗਿਆ, ਤਾਂ ਕਰਕੇ ਵੀ ਥੋੜੀ ਜਿਹੀ ਹੁਣ ਦਿੱਕਤ ਪੈ ਗਈ। ਬਾਕੀ ਇਹਦੇ ਥਣਾਂ ਦਾ ਸਾਈਜ਼ ਸੂਜ ਵੀ ਤੁਸੀਂ ਚੈੱਕ ਕਰ ਸਕਦੇ ਹੋ। ਚੋਣ ਚਵਾ ਇਹਨੂੰ ਵੀ ਬਾਈ ਵਧੀਆ ਲੱਗਿਆ ਵਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਚੋਣ ਚਵਾ ਬਾਈ ਕਹਿੰਦੇ ਬਾਈ ਇਹਨੂੰ ਵੀ ਚੰਗਾ ਲੱਗਿਆ ਵਾ। ਮਾੜਾ ਜਿਹਾ ਕਰਿਆ ਬਈ ਇੱਧਰ ਨੂੰ। ਬਾਕੀ ਫੀਡਿੰਗ ਫੂਟਿੰਗ ਇਹਦੇ ਹਵਾਨੇ ਦੀ ਬਾਈ ਚੈੱਕ ਕਰ ਸਕਦਾ, ਬਹੁਤ ਸੋਹਣਾ ਥਣ ਲੱਗਿਆ ਵਾ, ਪੂਰੀ ਵਿੱਥੀ ਤੇ ਆਪਾਂ ਕਹਿ ਸਕਦੇ ਹਾਂ ਥਣ ਲੱਗਿਆ ਵਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਤੇ ਮੁੱਲ ਬਾਈ ਕਹਿੰਦਾ ਇਹਦਾ ਵੀ ਬਾਈ ਵਾਜਬੀ ਰਹੂਗਾ, ਮੁੱਲ ਆਪਾਂ ਕਰਾਂਗੇ ਫੋਨ ਤੇ। ਜੇ ਮੰਨ ਕੇ ਚੱਲੋ ਬਾਈ ਕੋਈ ਵੀਰ ਜੋੜਾ ਲੈ ਕੇ ਜਾਂਦਾ ਤਾਂ ਵਧੀਆ ਹੋ ਜੂ ਮਾਨਦਾਨ।
ਮੈਂ ਫੁੱਲ ਕਰ ਦਿਆਂਗਾ ਬਾਈ, ਕੋਈ ਦਿੱਕਤ ਨਹੀਂ।
ਠੀਕ ਹੈ ਬਾਈ, ਜੇ ਕੋਈ ਵੀਰ ਬਾਈ ਕਹਿੰਦਾ ਜੋੜਾ ਲੈ ਕੇ ਜਾਂਦਾ ਤਾਂ ਆਪਾਂ ਉਹ ਜਿਹਾ ਮਾਨਦਾਨ ਕਰ ਦਿਆਂਗੇ। ਤੇ ਅੱਗੇ ਬਾਈ 4 ਨੰਬਰ ਤੇ।
ਇਹ ਬਾਈ ਜੀ 6 ਤਰੀਕ ਨੂੰ 7ਵਾਂ ਮਹੀਨਾ ਲੱਗ ਜੂਗਾ ਜੀ।
ਠੀਕ ਹੈ ਬਾਈ।
ਇਹ ਗੱਭਣ ਆ ਜੀ ਸੈਕ ਦੇ 4429 ਤੋਂ।
ਠੀਕ ਹੈ, ਸੈਕ ਦੇ 4429 ਤੋਂ।
ਹਾਂਜੀ।
ਠੀਕ ਹੈ।
ਇਹ ਬਾਈ ਜੀ ਪਹਿਲਾਂ ਸੂਈ ਸੀ, ਆਪਣੇ ਕੋਲੇ ਸੂਈ ਸੀ ਅਪ੍ਰੈਲ ਦੇ ਮਹੀਨੇ ਦੇ ਵਿੱਚ। ਫੁੱਲ ਗਰਮੀ ਦੇ ਵਿੱਚ ਇਹ 22-23 ਲੀਟਰ ਦੁੱਧ ਤੇ ਚੱਲੀ ਆ ਜੀ।
ਠੀਕ ਹੈ ਬਾਈ।
ਹਾਂਜੀ। ਤੇ
ਐਤਕੀ ਫਿਰ ਕਿੰਨੀ ਕੁ ਉਮੀਦ ਆ ਬਾਈ ਇਹ ਤੋਂ?
ਐਤਕੀ ਵਾਰ ਤਾਂ ਬਾਈ ਹੁਣ ਜਦੋਂ ਗਰਮੀ ਸੂਈ ਆ ਤੇ ਸਾਨੂੰ ਉਮੀਦ ਆ ਵੀ 28-30 ਲੀਟਰ ਤਾਂ ਪਾਊਗੀ ਜੀ।
ਤੇ ਹੁਣ
ਹੋ ਸਕਦਾ ਵੀ ਮੇਰੇ ਖਿਆਲ ਦੰਦਾਂ ਦੇ ਵਿੱਚੋਂ ਹੀ ਚਾਰ ਦੰਦ ਹੋਊ ਸ਼ਾਇਦ ਵੱਛੀ ਇਹ।
ਠੀਕ ਆ।
ਹਾਂ, ਚਾਰ ਕੁ ਦੰਦ ਹੋਊ ਮੇਰੇ, ਚਾਰ ਦੰਦ ਹੋਊ ਵੱਛੀ।
ਦੰਦਾਂ 'ਚ ਵੀ ਬਾਈ ਦੰਦ ਹੋਊ।
ਹਾਂਜੀ ਹਾਂਜੀ।
ਤੇ ਹੁਣ ਕਿੰਨੇ ਦੁੱਧ ਤੇ ਆ ਬਾਈ ਇਸ ਟਾਈਮ?
ਹੁਣ ਬਾਈ ਜੀ ਐਵੇਂ ਮੰਨ ਲਓ ਸੱਤਵਾਂ ਮਹੀਨਾ ਚੱਲ ਪਿਆ ਜੀ, ਹੋਰ ਬਸ ਆਹੀ ਮਹੀਨਾ ਚੋਣੀ ਹੈ ਜੀ। ਹੋਊਗਾ 7-8 ਲੀਟਰ ਦੁੱਧ ਹੁਣ ਤੱਕ।
ਠੀਕ ਹੈ, ਮੰਨ ਕੇ ਚਲੋ ਕਿਉਂਕਿ ਡਰਾਈ ਵਾਲਾ ਵੇਲਾ ਆ ਗਿਆ ਹਨਾ।
ਹਾਂ, ਡਰਾਈ ਵਾਲਾ ਵੇਲਾ ਆ ਗਿਆ।
ਸਹੀ ਗੱਲ ਆ ਬਾਈ, ਐਂ ਕਰੋ ਖੋਲ ਦੋ ਮਾੜਾ ਜਿਹਾ ਇਹਦਾ ਆਪਾਂ ਗੇੜਾ ਖਵਾਈ ਦਿੰਦੇ ਆ ਬਾਈ।
7 ਤੋਂ 8 ਲੀਟਰ ਦੁੱਧ ਹੋਊਗਾ ਇਹਦੇ ਥੱਲੇ ਜੀ।
ਠੀਕ ਹੈ ਬਾਈ। ਬਾਕੀ ਥਣਾਂ ਥੁਣਾ ਦਾ ਸਾਈਜ਼ ਇਹਦਾ ਵੀ ਚੈੱਕ ਕਰ ਸਕਦੇ ਹੋ ਬਾਈ, ਫੁੱਲ ਚੰਗਾ, ਬਹੁਤ ਚੰਗਾ ਥਣ ਲੱਗਿਆ ਵਾ। ਚੰਗਾ ਬਾਈ ਨੇ ਇਹਦਾ ਰਿਕਾਰਡ ਦੱਸਿਆ ਬਾਈ, ਚੰਗੇ ਹੀ ਸੀਮਨ ਤੋਂ ਹੁਣ ਇਹ ਗੱਭਣ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਬਾਕੀ ਤੋਰਾ ਤਾਰਾ ਇਹਦਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਤੋਰਾ, ਹਵਾਨਾ ਚੈੱਕ ਕਰ ਸਕਦੇ ਹੋ ਫੀਡਿੰਗ ਵਾਲਾ ਬਾਈ। ਬਾਕੀ ਇੱਕ ਮਹੀਨਾ ਹੁਣ ਚਵਾਈ ਹੋਊਗੀ ਇਹਦੀ, ਦੁਬਾਰਾ ਚ ਨੂੰ ਦੁੱਧੋਂ ਡਰਾਈ ਕਰਨ ਦਾ ਵਕਤ ਆਈ ਜਾਣਾ। ਇਹਦਾ ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਤੋਰਾ ਤਾਰਾ। ਲਿਆ ਬਾਈ, ਕੋਈ ਗੱਲ ਨਹੀਂ, ਮੋੜ ਲਿਆ, ਉੱਥੇ ਲੈ ਚੱਲ। ਬਾਕੀ ਰੰਗ ਰੂਪ ਦੀ ਗੱਲ ਕਰੀਏ ਬਾਈ, ਸੋਹਣਾ ਇਹਦਾ ਢਾਂਚਾ ਕਰਮ ਵਾਲੀ ਦਾ, ਚੰਗਾ ਇਹਨੂੰ ਹਵਾਨਾ ਲੱਗਿਆ ਵਾ, ਪੂਰੀ ਵਿੱਥੀ ਦੇ ਥਣ ਲੱਗਿਆ ਵਾਗਾ। ਤੇ ਹੁਣ ਵੀ ਬਾਈ ਕਹਿੰਦਾ ਵੀ ਦੁੱਧ ਮਤਲਬ ਹਾਜ਼ਰ ਆ, ਬਾਕੀ ਮਹੀਨਾ ਕੁ ਹੁਣ ਚਵਾਈ ਹੋਊਗੀ ਇਹਦੀ। ਬਾਕੀ ਹਵਾਨਾ ਹੁਣ ਵੀ ਬਹੁਤ ਸੋਹਣਾ ਬਾਈ ਹਨਾ, ਹਰਾ ਭਰਾ।
ਹਾਂਜੀ ਹਾਂਜੀ ਹਾਂਜੀ। ਇਹ ਤਾਂ ਆਪਣੇ ਕੋਲ ਤਾਜੀ ਸੂਈ ਦੀ ਵੀਡੀਓ ਵੀ ਪਈ ਹੋਊਗੀ, ਇਹਦੀ ਪਈ ਹੋਊਗੀ, ਉਹ ਦੂਸਰੀ ਬੱਛੀ ਦੀ ਪਈ ਹੋਊਗੀ, ਤਾਜੀ ਸੂਈ ਦੀ ਵੀਡੀਓ ਪਈਆਂ ਹੋਣਗੀਆਂ।
ਠੀਕ ਹੈ। ਬਾਈ ਕਹਿੰਦਾ ਆਪਣੇ ਕੋਲੇ ਬਾਈ ਤਾਜ਼ੀਆਂ ਸੂਈਆਂ ਦੀਆਂ ਵੀਡੀਓ ਵੀ ਹੋਣਗੀਆਂ, ਦਿਖਾ ਦਿਆਂਗੇ। ਤੇ ਬਾਈ ਅੱਗੇ ਇਧਰੋਂ 5 ਨੰਬਰ ਤੇ ਕਿਹੜਾ ਸੂਆ ਆ ਗਿਆ?
ਇਹ ਬਾਈ ਜੀ ਪਹਿਲਾ ਸੂਆ ਸੂਈ ਵੀ ਹੈ ਜੀ।
ਪਹਿਲਾ ਸੂਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ?
ਤੇ ਇਹ ਵੀ ਬਾਈ ਇਹ ਸੂਈ ਆ ਮਈ ਦੇ ਵਿੱਚ ਸੂਈ ਆ।
ਮਈ ਦੇ ਵਿੱਚ।
ਹਾਂਜੀ ਹਾਂਜੀ।
ਠੀਕ ਹੈ।
ਦੁੱਧ ਦੇ ਥੱਲੇ ਸੀਗਾ 24-25 ਲੀਟਰ ਦੁੱਧ ਪਹਿਲਾਂ ਦੇ ਥੱਲੇ ਜੀ।
ਠੀਕ ਹੈ, ਹੁਣ ਬਾਈ ਕਿੰਨਾ ਕੁ?
ਹਾਂਜੀ। ਹੁਣ ਵੀ ਹੋਊਗਾ ਮੇਰੇ ਖਿਆਲ ਸੀ, ਤੋਲਿਆ ਤਾਂ ਹੈ ਨਹੀਂ ਐਗਜ਼ੈਕਟ, ਤੇ ਮੇਰੇ ਖਿਆਲ ਦੇ ਵਿੱਚ ਹੋਊਗਾ ਵਾ 12-13 ਲੀਟਰ ਦੇ ਆਸ-ਪਾਸ ਹੋਊਗਾ।
ਬਾਕੀ ਬਰੀਡ ਬਹੁਤ ਆ ਬਾਈ ਹਨਾ।
ਹਾਂਜੀ ਹਾਂਜੀ।
ਸਹੀ ਗੱਲ ਆ ਬਾਈ, ਚਮਕਦਾ।
ਟੀਕਾ ਇਹਦੇ ABS ਦਾ ਸ਼ਾਇਦ ਕੋਈ ਪ੍ਰਿੰਸ ਸ਼ਾਇਦ ਉਹ ਛੱਡ ਕੇ ਗਏ ਨੇ।
ਠੀਕ ਹੈ, ਇਹਨੂੰ ਇੱਧਰ ਨੂੰ ਕਰਿਓ ਬਾਈ।
ਹਾਂ, ਉਹ ਵੀ ਥੋੜੇ ਦਿਨ ਹੋਏ ਇਹਦੇ ਛਡਾਏ ਨੂੰ।
ਠੀਕ ਹੈ ਬਾਈ।
ਹਾਂ, ਖੋਲ ਕੇ ਦਿਖਾ ਦੇ ਖੋਲ ਕੇ।
ਸੀਮਨ ਬਾਈ ਕਹਿੰਦਾ ਇਹਦੇ ਵੀ ਬਾਈ ਆਪਾਂ ਚੰਗਾ ਕਰਾਇਆ।
ABS ਦਾ ਛਡਾਇਆ ਵਾ, ਹਾਂਜੀ।
ਠੀਕ ਹੈ, ABS ਦਾ ਬਾਈ ਕਹਿੰਦਾ ਇਹਦੇ ਸੀਮਨ ਲਗਵਾਇਆ ਆਪਾਂ। ਬਾਕੀ ਕੱਦ ਵਿੱਡ ਵਾਲੀ ਵੈੜ, ਫੇਸ ਵਗੈਰਾ ਵਗੈਰਾ ਦਾ ਬਾਈ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਗਾ। ਚੰਗਾ ਬਾਈ ਨੇ ਇਹਦਾ ਵੀ ਬਾਈ ਪਿਛਲਾ ਰਿਕਾਰਡ ਦੱਸਿਆ ਗਾ। ਤੇ ਲੇਵੇ ਦੀ ਫਿਟਿੰਗ ਫੂਟਿੰਗ ਚੈੱਕ ਕਰ ਸਕਦੇ ਹੋ, ਬਹੁਤ।
ਰੋਕ ਲਾ ਕੇ ਇੱਥੇ ਰੋਕ ਲਾ।
ਬਾਕੀ ਰੋਕੀ ਮਾੜਾ ਜਿਹਾ ਬਾਈ, ਥਣ ਚੈੱਕ ਕਰਵਾ ਦਈਏ ਆਪਾਂ ਰੋਕ ਕੇ। ਥੋੜਾ ਡਰਦੀ ਵੀ ਆ ਬਾਈ, ਕੁਛ ਤੁਹਾਨੂੰ ਪਤਾ ਥੋੜਾ ਜਿਹਾ ਮਤਲਬ ਕਿ ਧੱਕਾ ਵੀ ਕਰਦੀ ਹੈਗੀ। ਥਣਾਂ ਥੁਣਾ ਦਾ ਸਾਈਜ਼ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਇੱਧਰੋਂ। ਲੈ ਬਾਈ ਥਣ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਥਣ ਲੱਗਿਆ ਵਾ, ਕੱਲਾ ਕੱਲਾ ਨਿਖੜਵਾਂ ਥਣ, ਪੂਰੀ ਵਿੱਥੀ ਦੇ ਥਣ ਕਹਿ ਸਕਦੇ ਆ। ਬਾਕੀ ਬਰੀਡ ਦੀ ਗੱਲ ਕਰੀਏ, ਫੁੱਲ ਬਰੀਡ ਆ ਗਈ। ਫੇਸ ਬਿਊਟੀ ਇਹਦੀ ਚੈੱਕ ਕਰ ਸਕਦੇ ਹੋ, ਰੰਗ ਰੂਪ ਪ੍ਰਿੰਟ ਬਹੁਤ ਚੰਗਾ ਆ ਗਿਆ। ਤੇ ਮੁੱਲ ਬਾਈ ਕਹਿੰਦਾ ਬਾਈ ਸਾਰਿਆਂ ਦੇ ਹੋਣਗੇ ਫੋਨ ਤੇ, ਤੇ ਮੁੱਲ ਜਿਹੜੇ ਹੋਣਗੇ ਜਮਾਂ ਜਾਇਜ਼, ਇਹ ਜਮਾਂ ਲਾ ਲਓ ਵੀ ਲੈਣ ਦੇਣ ਵਾਲੇ ਮੁੱਲ ਹੀ ਬਾਈ ਕਹਿੰਦਾ ਕਰਾਂਗੇ, ਬਾਹਲੇ ਮੁੱਲ ਵੀ ਨਹੀਂ ਕਰਦੇ। ਤੇ ਅੱਗੇ ਬਾਈ ਵੱਛੀਆਂ ਦਿਖਾਈਏ ਫਿਰ।
ਹਾਂਜੀ ਹਾਂਜੀ।
ਕਿੰਨੀ ਕੁ ਉਮਰ ਦੀ ਵੱਛੀ ਆ ਗਈ ਆ 6 ਨੰਬਰ ਤੇ?
ਬਾਈ ਇਹ ਹੋ ਗਈ 14-15 ਮਹੀਨੇ, ਖੀਰੇ ਬੱਚਾ ਜੀ।
ਠੀਕ ਹੈ ਬਾਈ।
ਟੀਕਾ ਇਹਦੇ ਛਡਵਾਤਾ। ABS ਦਾ ਵਿਨਰ ਛਡਾਇਆ ਆਪਾਂ।
ਠੀਕ ਹੈ ਬਾਈ।
ਹਾਂਜੀ, ਤੇ ਇਹਦੇ ਹੋ ਗਏ ਹੋਣਗੇ ਮੇਰੇ ਖਿਆਲ ਵਿੱਚ 10 ਤਰੀਕ ਦੇ ਆਸ-ਪਾਸ ਟੀਕਾ ਛੱਡਿਆ ਵਾ ਇਹਦੇ।
ਸੀਮਨ ਦਾ ਤਾਂ ਨਹੀਂ ਪਤਾ ਬਾਈ ਕਿਹੜੇ ਦੀ ਆ?
ਨਹੀਂ, ਇਹ ਨਹੀਂ ਸੀਮਨ ਦਾ ਪਤਾ ਬਾਈ ਜੀ।
ਠੀਕ ਹੈ, ਸੀਮਨ ਬਾਰੇ ਨਹੀਂ ਬਾਈ ਕਹਿੰਦੇ ਪਤਾ ਵੀ ਕਿਹੜੇ ਦੀ ਆ। ਦੋਵਾਂ ਦਾ ਨਹੀਂ ਪਤਾ ਬਾਈ ਸੀਮਨ ਦਾ?
ਨਹੀਂ, ਦੋਨਾਂ ਦਾ ਨਹੀਂ ਪਤਾ, ਕਿਉਂਕਿ ਆਪਣੇ ਗਾਈਆਂ ਦੇ ਮਗਰ ਆਈਆਂ ਸੀ। ਬੱਚੇ ਆਪਾਂ ਇੱਕ ਦੋ ਛੋਟੇ ਵੀ ਵੇਚਾਂਗੇ। ਠੀਕ ਹੈ, ਜਿਹੜਾ ਆਪਾਂ ਨੂੰ ਪਤਾ ਵੀ ਆਪਣਾ ਸੀਮਨ ਮੰਨ ਲਾ ਇੱਕ ਦੋ ਬੱਚੇ ਰੱਖਾਂਗੇ ਆਪਾਂ, ਉਹਨਾਂ ਨੂੰ ਪਤਾ ਵੀ ਆਪਣੇ ਇਹ ਗਾਈਆਂ ਦੇ ਮਗਰ ਆਈਆਂ ਹੋਈਆਂ।
ਠੀਕ ਹੈ।
ਇਹਦੇ ਵੀ ਛੁਡਾਇਆ ਵਾ।
ਕਿੰਨਾ ਕੁ ਰਿਕਾਰਡ ਆ ਇਹਨਾਂ ਦੀਆਂ ਮਦਰਾਂ ਦਾ ਬਾਈ?
ਇਹਨਾਂ ਸੀਗਾ ਬਾਈ 30 ਪਲੱਸ ਸੀ।
ਠੀਕ ਹੈ ਬਾਈ, ਦੋਵਾਂ ਦੀਆਂ ਮਦਰਾਂ ਦਾ।
ਹਾਂਜੀ।
ਠੀਕ ਹੈ ਬਾਈ। ਤੇ ਥਣ ਚਾਰ ਹੀ ਆ, ਫੋਟ ਤਾਂ ਨਹੀਂ ਕੋਈ?
ਹਾਂਜੀ, ਚਾਰੇ ਚਾਰ ਚਾਰ ਦੇਖ ਲਓ।
ਥਣ ਬਾਈ ਕਹਿੰਦਾ ਬਾਈ ਚਾਰ ਆ, ਕੋਈ ਫੋਟ ਨਹੀਂ ਹੈਗੀ, ਕੋਈ ਸਾਂਗ ਨਹੀਂ ਹੈਗੀ। ਲੈ ਝੋਲੀਆਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀਆਂ। ਤੇ ਕਿੰਨਾ ਕਿੰਨਾ ਸਮਾਂ ਹੋ ਗਿਆ ਬਾਈ, ਟੀਕਾ ਦੋਨਾਂ ਦੀ ਲੱਗਿਆ ਵਾ?
ਇਹਦੇ ਮੇਰੇ ਖਿਆਲ ਦੇ ਵਿੱਚ 10 ਤਰੀਕ ਦੇ ਸ਼ਾਇਦ ਆਸ-ਪਾਸ ਹੋਊਗਾ। ਤੇ ਇਹਦੇ ਮੇਰੇ ਖਿਆਲ 13 ਤਰੀਕ ਨੂੰ ਛੱਡਿਆ।
ਠੀਕ ਹੈ। ਬਾਕੀ ਵਜਨ ਵਜਨ ਬਹੁਤ ਆ ਦੋਵਾਂ ਦਾ।
ਹਾਂਜੀ, ਦੋਨੇ ਖੀਰੀਆਂ ਜੀ।
ਠੀਕ ਹੈ ਬਾਈ, ਦੋਵੇਂ ਬਾਈ ਕਹਿੰਦਾ ਦੰਦੋਂ ਬਾਈ ਖੀਰੀਆਂ। ਥਣ ਝੋਲੀ ਆਪਾਂ ਇਹਦੀ ਵੀ ਚੈੱਕ ਕਰਾ ਲਿਆ ਉਰਲੀ ਦੀ। ਲੈ ਬਾਈ ਝੋਲੀ ਇਹਦੀ ਵੀ ਚੈੱਕ ਕਰ ਸਕਦਾ। ਥਣ ਤੁਹਾਨੂੰ ਨਿਖੜਵੇਂ ਮਿਲਣਾ, ਕੋਈ ਇਹਨਾਂ ਦੇ ਫੋੜ ਸਾਂਗ ਨਹੀਂ ਹੈਗੀ ਦੋਵਾਂ ਦੇ।
ਅਸਲ ਵਿੱਚ ਆਪਾਂ ਵੇਚਣ ਦਾ ਇਹਨਾਂ ਦਾ ਹੁਣ ਤਾਂ ਕਾਰਨ ਆਪਣਾ ਇਹ ਹੈ, ਮੰਨ ਲਓ ਤੋਕੜਾਂ ਦਾ ਤੇ ਇਹਨਾਂ ਵੇਚਣ ਦਾ ਕਾਰਨ ਇਹ ਆ ਵੀ ਆਪਾਂ ਸੱਜਰ ਪਸ਼ੂ ਪਾਉਣੇ ਆ।
ਠੀਕ ਹੈ।
ਠੀਕ ਹੈ ਜੀ। ਕੋਈ ਆਪਣਾ ਕੋਈ ਵੈਸੇ ਉਦਾਂ ਨਹੀਂ ਸੀ, ਆਪਾਂ ਪਾਲਦੇ, ਹੁਣ ਅਸੀਂ ਖੇਤ ਬਣਾ ਰਹੇ ਹਾਂ।
ਠੀਕ ਹੈ ਵੀਰੇ।
ਕਿਉਂ ਅਗਲੇ ਮਹੀਨੇ ਹੁਣ ਚਲੋ ਮਿਸਤਰੀ ਥੋੜੀ ਸਮੱਸਿਆ ਸੀ, ਮਿਸਤਰੀ ਨਹੀਂ ਸੀ ਮਿਲਿਆ, ਅਗਲੇ ਮਹੀਨੇ ਪਾਉਣ ਲੱਗ ਗਏ, ਫਿਰ ਕੋਈ ਖੇਤ ਆ ਗਿਆ, ਫਿਰ ਕੋਈ ਸਮੱਸਿਆ ਨਹੀਂ। ਹੁਣ ਸਾਨੂੰ ਦੁੱਧ ਵਾਲੇ ਪਾਸੋਂ ਸਮੱਸਿਆ, ਸਾਡਾ ਦੁੱਧ ਘਟਦਾ।
ਠੀਕ ਹੈ ਵੀਰੇ।
ਹਾਂਜੀ।
ਬਾਈ ਕਹਿੰਦਾ ਦੁੱਧ ਦੀ ਸਮੱਸਿਆ ਬਾਈ, ਦੁੱਧ ਘਟਦਾ ਕਰਕੇ ਨਹੀਂ ਇੰਨਾ ਇਹਨਾਂ ਨੂੰ ਵੇਚਣ ਦੀ ਕੋਈ ਉਹ ਵੀ ਨਹੀਂ ਸੀਗੀ।
ਹਾਂਜੀ, ਕਿਉਂਕਿ ਇਹਦੇ ਸੈਗ ਦਾ ਛੱਡਿਆ ਵਾ 44 29 ਮੇਰੇ ਖਿਆਲ ਇਹਦੇ ਸੈਗ ਦਾ ਜੀ।
ਠੀਕ ਹੈ।
44 4 32 ਸੌਰੀ।
ਤੇ ਬਾਈ ਇਹ ਜੋੜਾ ਦਊਂਗੇ ਜਾਂ ਕੋਈ ਕੱਲੀ ਕੱਲੀ ਵੀ ਲੈ ਦੇ ਦਊਂਗੇ?
ਕੱਲੀ ਕੱਲੀ ਵੀ ਦੇ ਦਾਂਗੇ, ਜੋੜਾ ਵੀ ਦੇ ਦਾਂਗੇ।
ਠੀਕ ਹੈ ਬਾਈ। ਬਾਈ ਕਹਿੰਦਾ ਕਿਸੇ ਨੇ ਕੱਲੀ ਕੱਲੀ ਲੈਣੀ ਆ ਤਾਂ ਕੱਲੀ ਕੱਲੀ ਵੀ ਦੇ ਦਾਂਗੇ, ਜੋੜਾ ਜਾਣਾ ਕਿਸੇ ਨੇ ਬਾਈ ਜੋੜਾ ਵੀ ਦੇ ਦਾਂਗੇ। ਤੇ ਅੱਗੇ ਬਾਈ ਲਾਸਟ ਤੇ 8 ਨੰਬਰ ਤੇ ਕਿਹੜਾ ਸੂਆ ਆ ਗਈ ਬਾਈ?
ਤੇ ਬਾਈ ਇਹ ਦੂਜਾ ਮੰਨ ਲਓ, ਤੀਜਾ ਸੂਆ।
ਠੀਕ ਆ।
ਹਾਂਜੀ।
ਤੀਜਾ ਸੂਆ ਬਾਈ ਕਹਿੰਦਾ ਮੰਨ ਲਓ ਭਾਵੇਂ। ਤੇ ਕਿੰਨਾ ਕੁ ਦੁੱਧ ਦਾ ਬਾਈ ਕੱਢਿਆ ਵਾ?
ਬਾਈ ਆਪਾਂ 23 ਲੀਟਰ ਦੁੱਧ ਕੱਢਿਆ ਵਾ ਜੀ। ਆਪਾਂ ਚੋਈ ਆ।
ਠੀਕ ਹੈ।
ਹਾਂਜੀ।
ਤੇ ਐਤਕੀ ਫਿਰ?
ਐਤਵਾਰ ਨੇ 27 ਤੇ, ਹਾਂ 27 ਤਰੀਕ ਨੂੰ ਇਹ ਦਿਨ ਪੂਰੇ ਆ ਜੀ।
ਠੀਕ ਹੈ, 27 ਤਰੀਕ ਨੂੰ ਦਿਨ ਪੂਰੇ। ਉਹ ਫੋਟੋਆਂ ਜ਼ਰੂਰ ਆ ਮਾੜੀਆਂ ਮਾੜੀਆਂ।
ਹਾਂਜੀ।
ਠੀਕ ਹੈ। ਉਹ
ਉਹ ਠੰਡੀ, ਹਾਂਜੀ, ਠੰਡੀ ਸੀਲ ਆ।
ਠੰਡੀ ਸੀਲ ਫੁੱਲ ਆ। ਹੁਣ ਕਿੰਨੀ ਤਰੀਕ ਨੂੰ ਬਾਈ ਦਿਨ ਪੂਰੇ ਆ ਇਸ ਟਾਈਮ?
27 ਦਸੰਬਰ ਨੂੰ।
27 ਦਸੰਬਰ ਨੂੰ। ਮੰਨ ਕੇ ਚੱਲੋ ਵੀ ਇੱਕ ਮਹੀਨਾ ਮੰਨ ਕੇ ਚੱਲੀਏ ਹਨਾ?
ਹਾਂ, ਮਹੀਨਾ ਮੰਨ ਕੇ।
ਹਾਂ, ਮਹੀਨਾ ਕੁ ਮੰਨ ਕੇ ਚੱਲੋ ਬਾਈ ਵੀ ਬਾਕੀ ਇਹਦਾ ਕਰਮ ਵਾਲੀ ਦਾ। ਤੇ ਮੁੱਲ ਫਿਰ ਬਾਈ ਅੱਜ ਕੱਚੀਆਂ ਵਾਲੀ ਰਹੂਗਾ, ਜਾਇਜ਼ ਰਹੂਗਾ?
ਇਹਦਾ ਬਾਈ ਜੀ ਦੇ ਦਾਂ ਆਪਾਂ 55,000 ਦੀ ਜੀ।
ਠੀਕ ਆ। ਬਾਈ ਕਹਿੰਦਾ ਬਾਈ 55,000 ਰੁਪਏ ਦੀ ਇਹਦੇ ਪਰ ਦੱਸ ਹੀ ਦਿੱਤਾ ਬਾਈ ਨੇ, ਕਹਿੰਦਾ ਅੱਜ ਦੇ ਦਾਂਗੇ।
ਕੱਲੀ ਸਾਂਭਣ ਵਾਲੀ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਕੱਲੀ ਕੱਚੀ ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾ ਲਿਓ।
ਬੱਚੇ ਕਿੱਧਰ ਗਏ ਛੋਟੀਆਂ ਬੱਚੀਆਂ ਓਏ? ਜੇ ਕੋਈ
ਲੈ ਬਾਈ, ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਪਿਓਰ ਸਾਹੀਵਾਲ ਆ ਗਈ ਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਰੋਕੀ ਬਾਈ ਮਾੜੀ ਜਿਹੀ, ਆਪਾਂ ਥਣ ਚੈੱਕ ਕਰਾ ਦਈਏ ਇਹਦੇ।
ਰੋਕ ਲਓ, ਰੋਕ ਲਓ।
ਥਣ ਚਾਰ ਹੀ ਆ ਵੈਸੇ ਬਾਈ?
ਹਾਂਜੀ, ਚਾਰ ਹੀ ਆ ਜੀ।
ਠੀਕ ਆ, ਥਣ ਚਾਰ ਆ ਬਾਈ, ਝੋਲੀ ਚੈੱਕ ਕਰ ਸਕਦੇ ਹੋ। ਟੀਕਾ ਧਰਾਏ ਨੂੰ ਕਿੰਨਾ ਕੁ ਸਮਾਂ ਹੋ ਗਿਆ ਬਾਈ ਇਹਦੇ?
ਇਹਦੇ ਵੀ ਹੋ ਗਏ ਹੋਣਗੇ 20 ਦਿਨ ਦੇ ਕਰੀਬ ਜੀ।
ਠੀਕ ਹੈ ਬਾਈ।
ਹਾਂਜੀ।
ਵੈਸੇ ਦੇਖੋ ਨਾ, ਬਾਕੀ ਅਗਲੇ ਦੇ ਕਰਮ ਆ, ਕੇਰਾਂ ਖਾਲੀਆਂ ਮੰਨ ਕੇ ਦੋਗੇ?
ਨਹੀਂ, ਆਪਾਂ ਤਾਂ ਖਾਲੀ ਕਰਕੇ ਦੇਣੀ ਹੈ ਜੀ।
ਠੀਕ ਹੈ ਵੀਰੇ।
ਪਰ ਭਾਈ ਹੋਵੇ ਇਹਦਾ ਆਸ ਕੀ ਵੀ ਆਪਾਂ ਦੇਵਾਂਗੇ ਇਹਨੂੰ ਚੰਗੇ ਰੇਟ 'ਚ, ਇਦਾਂ ਨਹੀਂ ਦੇਣੀਗੇ ਜੇ।
ਠੀਕ ਹੈ।
ਉਦਾਂ ਚੰਗੇ ਰੇਟ ਦੇਊਗਾ ਆਪਾਂ ਦੇਵਾਂਗੇ, ਨਹੀਂ ਦਿੰਦੇ ਜਿਹਨੂੰ।
ਠੀਕ ਹੈ, ਵੀ ਸ਼ੌਂਕੀਆ ਤੌਰ ਤੇ ਰੱਖੀ।
ਹਾਂਜੀ ਹਾਂਜੀ, ਉਹ ਉਦਾਂ ਦੇਵਾਂਗੇ।
ਠੀਕ ਹੈ। ਬਾਈ ਕਹਿੰਦਾ ਜੇ ਮੰਨ ਕੇ ਚੱਲੋ ਬਾਈ ਚੰਗਾ ਇਹਦਾ ਭਾਅ ਆਪਾਂ ਨੂੰ ਮਿਲਿਆ ਫੇਰ ਹੀ ਆਪਾਂ ਦੇਵਾਂਗੇ, ਨਹੀਂ ਆਪਣੀ ਰੱਖੀ ਵੀ ਆ ਸ਼ੌਂਕ ਨਾਲ, ਕਿਉਂਕਿ ਅਈਆਂ ਚੀਜ਼ਾਂ ਘਰ ਘਰ ਨਹੀਂ ਜਾਂਦੀਆਂ ਹਨਾ।
ਹਾਂਜੀ।
ਸਹੀ ਗੱਲ ਹੈ ਬਾਈ। ਤੇ ਇਹ ਇੱਕ ਠੀਕ ਹੈ।
ਆਹ ਬੱਚਾ ਵੀ ਦੇ ਦਿਆਂਗੇ ਆਪਾਂ।
ਕਿੰਨੀ ਕੁ ਉਮਰ ਦਾ ਬਾਈ ਬੱਚਾ ਹੈ?
ਬਸ 2 ਮਹੀਨੇ ਦਾ ਹੋਊਗਾ ਜੀ।
ਠੀਕ ਹੈ, 2 ਕੁ ਮਹੀਨਿਆਂ ਦਾ, 2 ਕੁ ਮਹੀਨਿਆਂ ਦਾ ਬੱਚਾ। ਬਾਕੀ ਝੋਲੀ ਝਾਲੀ ਬਾਈ ਇਹਦੀ ਵੀ ਸਾਫ ਸੁਥਰੀ ਵਾਲਾ ਚੈੱਕ ਕਰਵਾ ਲਿਆ ਆਪਾਂ। ਲੈ ਚੈੱਕ ਕਰ ਸਕਦੇ ਹੋ, ਝੋਲੀ ਇਹਦੀ ਵੀ ਇੱਕ ਨੰਬਰ ਆ। ਤੇ ਇਹਦੀ ਮਦਰ ਦਾ ਕੀ ਰਿਕਾਰਡ ਆ ਬਾਈ ਵੈਸੇ?
ਇਹਦਾ ਬਾਈ ਹੋਊ 22 23 ਲੀਟਰ ਦਾ ਹੋਊਗਾ ਜੀ।
ਠੀਕ ਹੈ ਬਾਈ।
ਹਾਂਜੀ, ਆ ਪਾਣੀ ਭਰੋ, ਪਾਣੀ ਹੈ ਨੀਗਾ ਪਿਆਉਣ ਵਾਲਾ।
ਜਿੰਨੇ ਨਗ ਸੀਗੇ ਬਾਈ ਕੋਲੇ ਬਾਈ ਆਪਾਂ ਸਾਰੇ ਦਿਖਾਤੇ।
ਚਾਹ ਕਹਿ ਕੇ ਆ ਵੱਜ ਕੇ ਪੁੱਤ।
ਜੇ ਕਿਸੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਉਂਦਾ ਤਾਂ ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ।
ਮੋਟਰਸਾਈਕਲ ਪੁੱਤ ਯਾਰ ਨਾਲ ਚਾਹ ਕੇ ਤੇਰੀ ਆਂਟੀ ਭੱਜ ਗਿਆ।
ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।